ਮੈਂ Manjit Kaur janda ਆਪਣੀ ਅੱਜ ਦੀ ਰਚਨਾ ਲੈ ਕੇ ਹਾਜ਼ਰ ਹਾਂ ਜੀ। ਗਰੂਰ ਨਾ ਕਰਿਆ ਕਰ ਸੱਜਣਾ, ਜਿਸ ਨੂੰ ਪੱਥਰ ਸਮਝਦਾ ਏਂ ਉਹ ਕੋਹੇ ਨੂਰ ਵੀ ਹੋ ਸਕਦਾ। ਦੋਸਤੀ ਐਸਾ ਰਿਸ਼ਤਾ ਏ ਸੱਜਣਾ, ਅਜਨਬੀ ਆਪਣਿਆਂ ਤੋਂ ਵੱਧ ਪਿਆਰਾ ਹੋ ਸਕਦਾ। ਵਿਧਾਤਾ ਦੀ ਅਦਾਲਤ ਬੜੀ ਨਿਆਰੀ ਏ ਸੱਜਣਾ, ਚੰਗੇ ਕਰਮ ਕਮਾਉਂਦੇ ਰਹੋ, ਹਰ ਇੱਕ ਦਾ ਮੁਕੱਦਮਾ ਜਾਰੀ ਏ। ਦੁਨੀਆ ਉਹ ਕਿਤਾਬ ਹੈ ਜੋ ਕਦੇ ਪੜ੍ਹੀ ਨਹੀਂ ਜਾ ਸਕਦੀ ਸੱਜਣਾ, ਜ਼ਮਾਨਾ ਉਹ ਗੁਰੂ ਹੈ ਜੋ ਸਭ ਕੁਝ ਸਿਖਾ ਹੀ ਦਿੰਦਾ ਹੈ। ਖਵਾਹਿਸ਼ਾਂ ਨਾਲ ਨਾ ਕਦੇ ਝੋਲੀ 'ਚ ਫੁੱਲ ਕਿਰਨ ਸੱਜਣਾ, ਚੰਗੇ ਕਰਮਾਂ ਦੀਆਂ ਸ਼ਾਖਾਵਾਂ ਨੂੰ ਹਿਲਾਉਣਾ ਹੀ ਪੈਂਦਾ ਏ। ਉਹ ਲੋਕ ਬੜੇ ਹੀ ਖਾਸ ਹੁੰਦੇ ਨੇ ਜੋ ਵਕਤ ਆਉਣ 'ਤੇ ਵਕਤ ਦੇ ਹੀ ਦਿਆ ਕਰਦੇ ਨੇ। ਖਾਮੋਸ਼ ਰਹਿਣਾ ਬੜਾ ਔਖਾ ਏ ਸੱਜਣਾ, ਪਰ ਖਾਮੋਸ਼ੀ ਦੇ ਨਤੀਜੇ ਬੜੇ ਹੀ ਬਿਹਤਰੀਨ ਹੁੰਦੇ ਨੇ। ਮੋਰ, ਕੋਇਲ ਤੇ ਡੱਡੂਆਂ ਬਾਝੋਂ ਕੋਈ ਨਾ ਜਾਣੇ ਸੱਜਣਾ, ਵਰਸ ਰਹੀਆਂ ਘਨਘੋਰ ਬਰਸਾਤਾਂ ਨੂੰ ਅਧਿਆਪਕ ਬਿਨਾਂ ਕੋਈ ਨਾ ਜਾਣੇ ਸੱਜਣਾ, ਬੱਚਿਆਂ ਦੇ ਦਿਲ ਦੀਆਂ ਬਾਤਾਂ ਤੇ ਉਲਝ ਰਹੀਆਂ ਚਾਹਤਾਂ ਨੂੰ। ਭਰੋਸਾ ਰੱਬ 'ਤੇ ਰੱਖ ਸੱਜਣਾ, ਕਠਿਨ ਸਮੇਂ ਤੋਂ ਬਾਅਦ ਸਵੇਰੇ ਖੂਬਸੂਰਤ ਹੋ ਹੀ ਜਾਂਦੇ ਨੇ। ਜੇ ਅਦਬ ਸਿੱਖਣਾ ਹੈ ਸੱਜਣਾ, ਜੰਡਾ ਆਖੇ ਕਲਮ ਤੋਂ ਸਿੱਖੋ, ਜੋ ਹਮੇਸ਼ਾ ਸਿਰ ਨਿਵਾ ਕੇ ਚੱਲਦੀ ਏ, ਸਿਰ ਝੁਕਾ ਕੇ ਚੱਲਦੀ ਏ। ਜੰਡਾ ਆਖੇ ਕਲਮ ਤੋਂ ਸਿੱਖੋ, ਜੋ ਹਮੇਸ਼ਾ ਸਿਰ ਨਿਵਾ ਕੇ ਚੱਲਦੀ ਏ, ਸਰ ਝੁਕਾ ਕੇ ਚੱਲਦੀ ਏ। ਬਹੁਤ ਬਹੁਤ ਧੰਨਵਾਦ ਜੀ।